ਫਤਿਹਗੜ੍ਹ ਚੂੜੀਆਂ ਮੱਛੀ ਮੰਡੀ ਸਰਕੂਲਰ ਰੋਡ ਤੇ ਸਥਿਤ ਮੈਕਡਾਵੱਲ ਕੈਫੇ ਸੜ ਕੇ ਸੁਆਹ ਹੋ ਗਿਆ, ਜਦਕਿ ਇਸ ਸੰਬੰਧੀ ਦੁਕਾਨ ਦੇ ਮਾਲਕ ਨੌਜਵਾਨ ਇੰਦਰਜੀਤ ਉਰਫ ਲਵ ਨੇ ਦੋਸ਼ ਲਗਾਇਆ ਹੈ ਕਿ ਕੁਝ ਨੌਜਵਾਨਾਂ ਵੱਲੋਂ ਉਸ ਦਾ ਕੈਫੇ ਜਾਣਬੁੱਝ ਕੇ ਸਾੜਿਆ ਗਿਆ। ਜੇਕਰ ਪੁਲਿਸ ਕੁਝ ਦਿਨ ਪਹਿਲਾਂ ਉਹਨਾਂ ਦੀਆਂ ਸ਼ਿਕਾਇਤਾਂ ਗੌਰ ਕਰਕੇ ਕਥਿਤ ਦੋਸ਼ੀਆਂ ਖਿਲਾਫ ਕਾਰਵਾਈ ਕਰਦੀ ਤਾਂ ਉਹਨਾਂ ਦਾ ਕੈਫੇ ਸੜਨ ਤੋਂ ਬਚ ਸਕਦਾ ਸੀ। ਉੱਥੇ ਹੀ ਸਬ ਇੰਸਪੈਕਟਰ ਪਲਵਿੰਦਰ ਸਿੰਘ ਨੇ ਵੀ ਮੰਨਿਆ ਹੈ ਕਿ ਮੌਕਾ ਵੇਖਣ ਤੇ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕੈਫੇ ਵਿੱਚ ਇੱਕ ਇੱਕ ਚੀਜ਼ ਨੂੰ ਜਾਣਬੁੱਝ ਕੇ ਅੱਗ ਲਗਾਈ ਗਈ ਹੈ। ਕੈਫੇ ਮਾਲਕ ਨੂੰ ਜਿਨ੍ਹਾਂ ਨੌਜਵਾਨਾਂ ਤੇ ਸ਼ੱਕ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇਹ ਨਾ ਥੋੜ੍ਹੇ ਕੁ ਦਿਨ ਪਹਿਲਾਂ ਆਪਾਂ ਨਾ ਇੱਥੇ ਕੰਮ ਕਰਦੇ ਪਏ ਸੀ ਤੇ ਨਾ ਤਿੰਨ ਕੁ ਚਾਰ ਜਣੇ ਮੁੰਡੇ ਆਏ ਤੇ ਉਹਨਾਂ ਦਾ ਆਰਡਰ ਦਿੱਤਾ ਉਹਨਾਂ ਨੇ ਖਾ ਪੀ ਕੇ, ਤੇ ਅਸੀਂ ਪੈਸੇ ਮੰਗੇ। ਮੇਰੀ ਵਾਈਫ ਬੈਠੇ ਸੀ ਇੱਥੇ, ਉਹਨਾਂ ਨੇ ਪੈਸੇ ਮੰਗੇ, ਥੋੜ੍ਹੀ ਬਦਤਮੀਜ਼ੀ ਜਿਹੀ ਕੀਤੀ ਉਹਨਾਂ ਨੇ। ਤੇ ਜਦੋਂ ਆਪਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਹੀਂ ਪੈਸੇ ਦੇਣੇ, ਤੁਸੀਂ ਜਾਓ, ਇੰਨੀ ਗੱਲ ਕਹੀ ਆ ਤੇ ਇਹ ਮੁੰਡੇ ਤੋਂ ਪਿੱਛੋਂ ਦੀ ਆਣ ਕੇ ਤੇ ਇਹ ਮੁੰਡਾ ਸਿਰ ਸੁਰ ਪਾੜ ਕੇ ਬਹੁਤ ਸੱਟ ਲੱਗ ਗਏ ਆ। ਤੇ ਅਸੀਂ ਥਾਣੇ ਵੀ ਦੋ ਵਾਰੀ ਦਰਖਾਸਤ ਦਿੱਤੀ ਆ ਤੇ ਇੱਕ ਵਾਰੀ ਇਹਦੇ ਵੱਲੋਂ ਦਿੱਤੀ ਸੀ, ਮੁੰਡੇ ਦੇ ਵੀ ਸਿਰ ਸੁਰ ਪਾੜ ਗਏ। ਇੱਕ ਵਾਰੀ ਮੈਨੂੰ ਫੇਰ ਧਮਕੀਆਂ ਦਿੰਦੇ ਵੀ ਤੈਨੂੰ ਗੋਲੀਆਂ ਮਾਰ ਦੇਣੀ, ਇੱਦਾਂ ਕਰ ਦੇਣਾ। ਤੇ ਦੋ ਦਰਖਾਸਤਾਂ ਥਾਣੇ ਦਿੱਤੀਆਂ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਬੀਤੀ ਰਾਤ ਆ ਥੋੜ੍ਹੇ ਦਿਨ ਅਹ, ਆਣ ਕੇ ਅਸੀਂ ਦੁਕਾਨ ਖੋਲ੍ਹੀ ਆ ਤੇ ਵੇਖਿਆ ਤੇ ਅੰਦਰ ਅੱਗ ਲੱਗੀ, ਜਾਣ ਬੁੱਝ ਕੇ ਅੱਗ ਲਾਈ, ਹਰੇਕ ਚੀਜ਼ ਕੱਲੀ ਕੱਲੀ ਸਾੜ ਕੇ ਗਏ, ਲੱਗ ਖਲੋ ਗਏ, ਕੋਈ ਮਤਲਬ ਸਾਰਾ ਕੁਛ ਨਹੀਂ ਬਚਿਆ, ਸਾਰੀ ਦੁਕਾਨ ਸੜ ਕੇ ਸਵਾਹ ਹੋ ਗਈ ਹੈ। ਪੰਜ ਸੱਤ ਲੱਖ ਦਾ ਸਮ- ਸਾਰਾ ਟੋਟਲ ਹੀ ਸੜ ਗਿਆ। ਓਵਨ ਹੀ ਵੱਡੇ, ਪੀਜ਼ਾ ਓਵਨ ਵੱਡੇ ਹੀ, ਮਾਈਕ੍ਰੋਵੇਵ ਹੀ ਵੱਡੇ, ਫਰਾਇਰ ਹੀ ਵੱਡੇ, ਫਰਿੱਜ ਹੀ, ਏਸੀ ਹੀ, ਕੈਂਡੀਆਂ ਹੀ, ਪੱਖੇ ਹੀ, ਏਸੀ ਸੀ, ਸਾਰਾ ਕੁਛ ਮਤਲਬ ਸਾਰਾ ਕੁਛ ਹੀ ਸਵਾਹ ਹੋ ਗਿਆ ਜੇ।
ਜੇ ਗੈਸ ਮਰੇ ਲਾਏ ਆਪਣਾ, ਉਹ ਵੀ ਸੜ ਗਏ ਸਰ।
ਉਹਨਾਂ ਵਾਈਫ ਬੈਠੇ ਸੀ, ਉਦੋਂ ਥੋੜ੍ਹੀ ਮਖੌਲਬਾਜ਼ੀ ਕੀਤੀ ਉਹਨਾਂ ਨੇ, ਅਸੀਂ ਹਟਾਇਆ ਤੇ ਇਹਦੇ ਪਿੱਛੇ ਦੇ ਮੁੰਡੇ ਦੇ ਗਲ ਪੈ ਗਏ, ਮੇਰੇ ਸੱਟ ਪੇਟ ਲੱਗ ਗਏ। ਅਸੀਂ ਥਾਣੇ ਦੋ ਦਰਖਾਸਤਾਂ ਦਿੱਤੀਆਂ, ਉਸ ਤੋਂ ਬਾਅਦ ਵੀ ਕੋਈ ਸਾਰਾ ਅਸੀਂ ਜਾਂਦੇ ਰਹੇ ਹਾਂ, ਜਾ ਕੇ ਬਹਿ ਕੇ ਆਏ ਨੇ ਰਹੇ, ਬਹਿ ਕੇ ਆਏ ਨੇ, ਕੋਈ ਸੁਣਵਾਈ ਨਹੀਂ ਕੀਤੀ। ਹਾਰ ਕੇ ਹੀ ਜਾਣਾ ਛੱਡਿਆ ਤੇ ਅੱਜ ਸਾਰਾ ਆਹ ਕੰਮ ਹੋ ਗਿਆ।
ਸਰ ਕਹਿੰਦਾ ਵੀ ਜੇ ਉਦੋਂ ਸੁਣਵਾਈ ਹੁੰਦੀ ਤੁਹਾਡੀ
ਤੇ ਹਾਂਜੀ, ਜੇ ਉਦੋਂ ਸੁਣਵਾਈ ਹੋਈ ਹੁੰਦੀ ਤਾਂ ਨੱਥ ਉਹ ਸ਼ਾਇਦ ਕਿੱਦੇ ਘੁੰਮਦੇ ਰਹਿੰਦੇ ਆ ਇੱਦਾਂ ਹੀ। ਫੇਰ ਕਹਿੰਦੇ ਆ ਵੀ ਉਹਨਾਂ ਨੇ ਸਾਡਾ ਜਿੱਥੇ ਖਲੋਂਦੇ ਨਿਕਲ ਕੇ ਲਵ ਨੇ ਕੀ ਕਰ ਲਿਆ ਸਾਡਾ, ਉਹ ਫੇਰ ਚੌੜੇ ਘੁੰਮਦੇ ਤੇ ਸਾਨੂੰ ਫੇਰ ਸਰ ਧਮਕੀ ਦਿੰਦੇ ਆ। ਤੇ ਸਾਨੂੰ ਫਿਰ ਤਾਂ ਕੋਈ ਡਰ ਲੱਗਦਾ, ਅਸੀਂ ਥਾਣੇ ਜਾਂਦੇ ਆ, ਪਰ ਥਾਣੇ ਜਾ ਕੇ ਕੋਈ ਸੁਣਵਾਈ ਨਹੀਂ ਹੁੰਦੀ ਅੱਗੋਂ। ਸਰ ਮੰਗ ਇਨਸਾਫ ਹੀ ਹੈ, ਤੁਹਾਡੇ ਸਾਹਮਣੇ ਇੰਨਾ ਨੁਕਸਾਨ ਹੋ ਗਿਆ। ਮੈਂ ਤਾਂ ਇੱਦਾਂ ਲੋਕਾਂ ਕੋਲ ਪੈਸੇ ਫੜ ਫੜ ਕੇ ਕੰਮ ਸ਼ੁਰੂ ਕੀਤਾ ਸੀ, ਕਰਜ਼ਾ ਚੁੱਕ ਕੇ ਕੰਮ ਸ਼ੁਰੂ ਕੀਤਾ ਸੀ, ਹੁਣ ਸਾਰਾ ਨੁਕਸਾਨ ਹੋ ਗਿਆ। ਮੇਰੇ ਕੋਲ ਤਾਂ ਕੁਛ, ਮੈਂ ਤਾਂ ਕਾਹੇ ਜੋਗਾ ਵੀ ਨਹੀਂ ਰਿਹਾ ਹੁਣ।
ਇਹਨਾਂ ਵੱਲੋਂ ਕੁਝ ਦਿਨ ਮਤਲਬ ਪਹਿਲਾਂ ਇੱਕ ਦਰਖਾਸਤ ਦਿੱਤੀ ਸੀ ਵੀ ਅਸੀਂ ਦੁਕਾਨ ਤੇ ਕੰਮ ਕਰ ਰਹੇ ਸੀ। ਆਕਾਸ਼ ਨਾਂ ਦਾ ਮੁੰਡਾ ਇੱਕ, ਦੋ ਦੇ ਨਾਲ ਹੋਰ ਸਾਥੀ ਨੇ, ਉਹਨਾਂ ਨੇ ਦੁਕਾਨ ਤੇ ਸ- ਮਤਲਬ ਸਾਡੀ ਲੜਕੀ ਨੂੰ ਮਜ਼ਾਕ ਕੀਤੇ ਤੇ ਮਤਲਬ ਸ- ਆਪਣੇ ਮੇਰੇ ਸੱਟ ਵੀ ਆਪਣੇ ਮਾਰੀ ਸਿਰ ਵਿੱਚ, ਸਿਰ 'ਤੇ ਸੱਟ ਮਾਰੀ ਤੇ ਫਿਰ ਇਹਨਾਂ ਮੈਡੀਕਲ ਲਿਆ ਜੀ ਤੇ ਜਿਹਦਾ ਮੈਡੀਕਲ ਐਕਸ ਰਿਪੋਰਟ ਮੈਂ ਕਿਹਾ ਨਹੀਂ ਅਜੇ ਇਹਨਾਂ ਦੀ ਆਈ। ਤੇ ਉਹਦੇ ਸੰਬੰਧ ਵਿੱਚ ਮੈਂ ਉਹਨਾਂ ਦੇ ਘਰ ਆਪ ਗਿਆ, ਦੋਸ਼ੀਆਂ ਦੇ ਘਰ, ਦੋਸ਼ੀ ਘਰ ਨਹੀਂ ਮਿਲੇ। ਇੱਕ ਦਿਨ ਇਹਨਾਂ ਇਹਨਾਂ ਦੱਸਿਆ ਬਾਜ਼ਾਰ ਖੜਾ ਸੀ, ਬਾਜ਼ਾਰ ਗਏ ਤੇ ਬਾਜ਼ਾਰ ਵੇਖ ਕੇ, ਪੁਲਿਸ ਨੂੰ ਵੇਖ ਕੇ ਤੇ ਉਹ ਭੱਜ ਗਿਆ।
ਉਹਨਾਂ ਦੇ ਘਰਦਿਆਂ ਨੂੰ ਪੁੱਛਿਆ ਵੀ ਕਿੱਥੇ ਆ, ਉਹ ਕਹਿੰਦੇ ਜੀ ਸਾਡੇ ਮੁੰਡੇ ਜਿਹੜੇ ਆ ਉਹ ਨਸ਼ਈ ਆ ਤੇ ਮ- ਘਰ ਨਹੀਂ ਆਉਂਦੇ, ਤੇ ਜਦੋਂ ਵੀ ਘਰ ਆਏ ਤਾਂ ਅਸੀਂ ਤੁਹਾਨੂੰ ਮਤਲਬ ਫੜਾ ਦਾਂਗੇ। ਅੱਜ ਹੁਣੇ ਥਾਣੇ ਗਏ, ਇਹਨਾਂ ਕਿਹਾ ਵੀ ਦੁਕਾਨ ਤੇ ਅੱਗ ਲੱਗੀ ਆ। ਮੈਂ ਆ ਕੇ ਮੌਕਾ ਦੇਖਿਆ ਵਾ, ਵਾਕਈ ਇਹਨਾਂ ਦੁਕਾਨ ਨੂੰ ਜਿਹੜੀ ਅੱਗ ਆ ਉਹ ਉਹ ਪ੍ਰੀ ਪਲਾਨਿੰਗ ਤਰੀਕੇ ਨਾਲ ਲਾਈ ਗਈ ਆ, ਕਿਉਂਕਿ ਜੇ ਉਦੋਂ ਲੱਗੀ ਹੁੰਦੀ ਤਾਂ ਤੇ ਆਪੇ ਕੋਈ ਚੀਜ਼ ਨਹੀਂ ਬਚਣੀ, ਤੇ ਜਿਸ ਤਰੀਕੇ ਨਾਲ ਅੱਗ ਲੱਗੀ ਆ ਇਸ ਹਿਸਾਬ ਨਾਲ ਇਹ ਜਾਪਦਾ ਵੀ ਇਹ ਅੱਗ ਕਿਸੇ ਵਿਅਕਤੀ ਵੱਲੋਂ ਜਾਣ ਬੁੱਝ ਕੇ ਸ਼ਰਾਰਤ ਨਾਲ ਅੱਗ ਲਾਈ ਗਈ ਆ। ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਨ੍ਹਾਂ ਨੂੰ ਇਸ- ਜਿਨ੍ਹਾਂ ਤੇ ਸ਼ੱਕ ਵਾ, ਜਿਨ੍ਹਾਂ ਹਾਂ ਦਰਖਾਸਤ ਇਹਨਾਂ ਦੀ ਆ ਗਈ ਮੇਰੇ ਕੋਲ ਆ, ਜਿਨ੍ਹਾਂ ਤੇ ਇਹ ਸ਼ੱਕ ਜ਼ਾਹਰ ਕਰਦੇ ਆ ਉਹਨਾਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਉਹ ਕਰਦੇ ਆ।
ਇਹਨਾਂ ਵੱਲੋਂ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ।
India Crime News, जुल्म के खिलाफ जंग। आप देख रहे हैं India Crime News.